ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਆ ਬਹੁਤ ਮੈਸੇਜ ਆ ਰਹੇ ਆ ਕਿ ਜਿਹੜੇ ਨਵੇਂ ਰੂਲ ਚੇਂਜ ਹੋਏ ਆ ਤੇ ਨਵੀਂ ਕੋਈ ਅਪਡੇਟ ਆਈ ਆ, ਉਹਦੀ ਜਾਣਕਾਰੀ ਦੇ ਦਿਓ, ਵੀਡੀਓ ਪਾ ਦਿਓ ਜੀ। ਜਲਦੀ ਲਿਆ ਰਿਹਾ ਵੀਡੀਓ। ਮੈਂ ਤੁਹਾਨੂੰ ਕਿਹਾ ਸੀ ਮੈਂ ਇੱਕ ਦੋ ਦਿਨ ਚ ਵੀਡੀਓ ਲਿਆ ਰਿਹਾ ਆ, ਪਰ ਥੋੜਾ ਬਿਜੀ ਹੋਣ ਦੇ ਕਰਕੇ ਤੇ ਥੋੜੀ ਸਿਹਤ ਵੀ ਖਰਾਬ ਸੀ, ਖੰਘ ਰੇਸ਼ਾ ਹੋਈ ਸੀਗੀ, ਜਿਹਦੇ ਕਰਕੇ ਮੈਂ ਵੀਡੀਓ ਲੈ ਕੇ ਨਹੀਂ ਆਇਆ। ਤੇ ਹੁਣ ਮੈਂ ਥੋੜਾ ਬੈਟਰ ਹੋ ਗਿਆ ਤੇ ਇੱਕ ਅੱਧੇ ਦਿਨ ਦੇ ਵਿੱਚ ਹੀ ਵੀਡੀਓ ਲੈ ਕੇ ਆ ਰਿਹਾ ਆ। ਠੀਕ ਹੈ ਜੀ। ਹਾਂ, ਕਾਫੀ ਜ਼ਿਆਦਾ ਅਪਡੇਟ ਆ, ਕਾਫੀ ਜ਼ਿਆਦਾ ਰੂਲ ਚੇਂਜ ਹੋਏ ਆ, ਨਰਮੀ ਵੀ ਹੋਈ ਆ, ਸਖਤੀ ਵੀ ਹੋਈ ਆ, ਨਵੀਆਂ ਚੀਜ਼ਾਂ ਸ਼ੁਰੂ ਹੋਈਆਂ, ਪੁਰਾਣੀਆਂ ਕੁਝ ਬੰਦ ਕੀਤੀਆਂ ਆ। ਕੁਝ ਇੱਥੇ ਰਹਿੰਦੇ ਲੋਕਾਂ ਨੂੰ ਸਹੂਲਤ, ਇੱਥੇ ਜਿਹੜੇ ਲੋਕ ਆਏ ਸੀਗੇ ਜਿਨ੍ਹਾਂ ਦੀਆਂ ਕੰਪਨੀਆਂ ਬੰਦ ਹੋ ਗਈਆਂ ਸੀ ਜਾਂ ਕੰਮ ਨਹੀਂ ਮਿਲੇ ਤੇ ਜਾਂ ਲਾਇਸੈਂਸ ਕੈਂਸਲ ਹੋ ਗਿਆ ਸੀ, ਉਹਨਾਂ ਵਾਸਤੇ ਵੀ ਵਧੀਆ ਖਬਰਾਂ ਆ, ਗੁੱਡ ਨਿਊਜ਼ ਆ ਤੇ ਕਈ ਕੁਛ ਹੀ ਆ। ਬਹੁਤ ਜਲਦੀ ਵੀਡੀਓ ਲੈ ਕੇ ਆਉਂਗਾ ਤੇ ਵੀਡੀਓ ਜ਼ਰੂਰ ਦੇਖਿਓ, ਚੈਨਲ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਸ਼ੇਅਰ ਕਰਿਆ ਕਰੋ, ਫਿਰ ਸਾਰਿਆਂ ਨੂੰ ਹੈਲਪ ਹੋ ਜਾਂਦੀ ਆ। ਠੀਕ ਹੈ ਜੀ, thank you.